ਸਤਿ ਸ਼੍ਰੀ ਅਕਾਲ ਜੀ, America News ਬੁਲੇਟਿਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। America ਦੇ ਛੇ ਰਾਜਾਂ 'ਚ ਆਇਆ ਹੜ੍ਹ, ਪੰਦਰਾਂ ਲੋਕਾਂ ਦੀ ਹੋਈ ਮੌਤ, ਸਖਤ ਠੰਡ ਦੇ ਨਾਲ ਜੂਝ ਰਹੇ ਨੌਂ ਕਰੋੜ ਅਮਰੀਕੀ ਲੋਕ। Trump ਨੇ ਭਾਰਤੀ ਚੋਣਾਂ 'ਚ ਅਮਰੀਕੀ ਫੰਡਿੰਗ ਤੇ ਚੁੱਕੇ ਸਵਾਲ, ਕਿਹਾ Modi ਨੂੰ ਕਿਉਂ ਦਿੱਤੇ ਜਾ ਰਹੇ ਇੱਕ ਸੌ ਬਿਆਸੀ ਕਰੋੜ ਰੁਪਏ। Adani ਮਾਮਲੇ ਦੇ ਵਿੱਚ America ਨੇ ਭਾਰਤ ਤੋਂ ਮੰਗੀ ਮਦਦ, ਕਾਨੂੰਨ ਮੰਤਰਾਲੇ ਨਾਲ ਕੀਤਾ ਜਾ ਰਿਹਾ ਸੰਪਰਕ। ਹੁਣ ਖਬਰਾਂ ਵਿਸਥਾਰ ਦੇ ਨਾਲ। America ਦੇ ਛੇ ਰਾਜਾਂ ਦੇ ਵਿੱਚ ਹੜ੍ਹਾਂ ਦਾ ਕਹਿਰ ਜਾਰੀ ਹੈ, ਜਿਸ ਕਾਰਨ ਪੰਦਰਾਂ ਲੋਕਾਂ ਦੀ ਮੌਤ ਹੋ ਗਈ ਹੈ। ਕੁਝ ਇਲਾਕਿਆਂ ਦੇ ਵਿੱਚ ਤਾਪਮਾਨ ਮਾਈਨਸ ਸੱਠ ਡਿਗਰੀ ਤੱਕ ਪਹੁੰਚ ਗਿਆ ਹੈ ਤੇ ਨੌਂ ਕਰੋੜ ਲੋਕ ਸਖਤ ਠੰਡ ਦੇ ਨਾਲ ਜੂਝ ਰਹੇ ਨੇ। America ਦੇ ਛੇ ਰਾਜ ਕੈਂਟਕੀ, ਜਾਰਜੀਆ, ਵਰਜੀਨੀਆ, ਪੱਛਮੀ ਵਰਜੀਨੀਆ, ਟੈਨੇਸੀ ਅਤੇ ਇੰਡੀਆਨਾ ਹੜ੍ਹਾਂ ਦਾ ਸਾਹਮਣਾ ਕਰ ਰਹੇ ਨੇ। ਸਭ ਤੋਂ ਵੱਧ ਪ੍ਰਭਾਵਿਤ ਰਾਜ ਕੈਂਟਕੀ ਸੀ, ਜਿੱਥੇ ਪਿਛਲੇ ਛੇ ਦਿਨਾਂ 'ਚ ਬਾਰਾਂ ਲੋਕਾਂ ਦੀ ਮੌਤ ਹੋ ਗਈ। ਇਸ ਤੋਂ ਬਾਅਦ ਪੱਛਮੀ ਵਰਜੀਨੀਆ 'ਚ ਦੋ ਅਤੇ ਜਾਰਜੀਆ 'ਚ ਇੱਕ ਦੀ ਮੌਤ ਹੋਈ। ਸੀ ਬੀ ਸੀ ਨਿਊਜ਼ ਦੇ ਅਨੁਸਾਰ America ਦੇ ਪੂਰਬੀ ਰਾਜਾਂ ਦੇ ਵਿੱਚ ਲਗਭਗ ਨੱਬੇ ਮਿਲੀਅਨ ਲੋਕ ਧਰੁਵੀ ਵੋਰਟੈਕਸ ਕਾਰਨ ਭਾਰੀ ਠੰਡ ਦਾ ਸਾਹਮਣਾ ਕਰ ਰਹੇ ਨੇ। ਤਾਪਮਾਨ ਰਿਕਾਰਡ ਪੱਧਰ ਤੱਕ ਡਿੱਗ ਗਿਆ, ਸਕੂਲ ਬੰਦ ਹੋ ਗਏ ਨੇ, ਪਾਈਪਾਂ ਫਟ ਗਈਆਂ ਨੇ। ਚੌਦਾਂ ਹਜ਼ਾਰ ਤੋਂ ਵੱਧ ਘਰਾਂ ਵਿੱਚ ਬਿਜਲੀ ਕੱਟ ਦਿੱਤੀ ਗਈ ਹੈ ਤੇ ਸਤਾਰਾਂ ਹਜ਼ਾਰ ਥਾਵਾਂ ਤੇ ਪਾਣੀ ਦੀ ਸਪਲਾਈ ਬੰਦ ਹੋ ਗਈ ਹੈ। ਰਾਸ਼ਟਰੀ ਮੌਸਮ ਸੇਵਾ ਦੇ ਮੌਸਮ ਵਿਗਿਆਨੀ ਐਂਡਰਿਊ ਆਰਸਨ ਨੇ ਕਿਹਾ ਹੈ ਕਿ ਮੱਧ America ਇਸ ਸਮੇਂ ਸਭ ਤੋਂ ਘੱਟ ਤਾਪਮਾਨ ਦਾ ਅਨੁਭਵ ਕਰ ਰਿਹਾ ਹੈ। ਮੱਧ ਪੱਛਮੀ America ਦੇ ਕੁਝ ਇਲਾਕਿਆਂ 'ਚ ਤਾਪਮਾਨ ਮਾਈਨਸ ਪੰਜਾਹ ਤੋਂ ਮਾਈਨਸ ਸੱਠ ਡਿਗਰੀ ਤੱਕ ਪਹੁੰਚ ਗਿਆ ਹੈ। ਪੱਛਮੀ ਵਰਜੀਨੀਆ ਦੇ ਗਵਰਨਰ ਪੈਟਰਿਕ ਮੋਰਸੀ ਨੇ ਕਿਹਾ ਹੈ ਕਿ ਪਾਣੀ ਦੇ ਪੱਧਰ 'ਚ ਲਗਾਤਾਰ ਵਾਧਾ ਹੋਣ ਕਾਰਨ ਬਹੁਤ ਸਾਰੇ ਲੋਕ ਲਾਪਤਾ ਨੇ। ਬਚਾਅ ਟੀਮ ਨੇ ਕੈਂਟਕੀ ਅਤੇ ਆਸ-ਪਾਸ ਦੇ ਇਲਾਕਿਆਂ 'ਚ ਹਜ਼ਾਰ ਤੋਂ ਵੱਧ ਬਚਾਅ ਕਾਰਜ ਕੀਤੇ ਨੇ। ਕੈਂਟਕੀ ਦੇ ਕੁਝ ਹਿੱਸਿਆਂ 'ਚ ਪਿਛਲੇ ਕੁਝ ਦਿਨਾਂ ਦੇ ਵਿੱਚ ਛੇ ਇੰਚ ਭਾਵ ਪੰਦਰਾਂ ਸੈਂਟੀਮੀਟਰ ਤੱਕ ਮੀਂਹ ਪਿਆ, ਜਿਸ ਕਾਰਨ ਵਿਆਪਕ ਹੜ੍ਹ ਆ ਗਏ। ਭਾਰੀ ਮੀਂਹ ਕਾਰਨ ਦਰਿਆਵਾਂ ਦਾ ਪਾਣੀ ਦਾ ਪੱਧਰ ਤੇਜ਼ੀ ਨਾਲ ਵਧ ਗਿਆ ਤੇ ਵਾਹਨ ਪਾਣੀ 'ਚ ਫਸ ਗਏ। ਰਾਸ਼ਟਰੀ ਮੌਸਮ ਸੇਵਾ ਨੇ ਕੈਂਟਕੀ ਰਾਜ ਲਈ ਚੇਤਾਵਨੀ ਜਾਰੀ ਕਰਦਿਆਂ ਕਿਹਾ ਹੈ ਕਿ ਅਗਲੇ ਕੁਝ ਦਿਨਾਂ 'ਚ ਰਾਜ ਦੇ ਕਈ ਖੇਤਰਾਂ 'ਚ ਨਦੀਆਂ ਦੇ ਪਾਣੀ ਦਾ ਪੱਧਰ ਹੋਰ ਵਧੇਗਾ। ਇਸ ਦੇ ਨਾਲ ਹੀ ਪ੍ਰਭਾਵਿਤ ਇਲਾਕਿਆਂ 'ਚ ਤਾਪਮਾਨ ਹੋਰ ਡਿੱਗੇਗਾ। ਕੈਂਟਕੀ ਦੇ ਗਵਰਨਰ ਐਂਡੀ ਬੈਸ਼ੀਅਰ ਨੇ ਲੋਕਾਂ ਨੂੰ ਕਿਹਾ ਹੈ ਕਿ ਜੇਕਰ ਤੁਹਾਡੇ ਘਰ 'ਚ ਕੁਝ ਦਿਨਾਂ ਲਈ ਬਿਜਲੀ ਨਹੀਂ ਹੈ ਤਾਂ ਕਿਸੇ ਗਰਮ ਜਗ੍ਹਾ ਤੇ ਸੁਰੱਖਿਅਤ ਰਹੋ। America 'ਚ ਇਸ ਹੜ੍ਹ ਦਾ ਮੁੱਖ ਕਾਰਨ ਪੋਲਰ ਵੋਰਟੈਕਸ ਕਾਰਨ ਆਇਆ ਬਰਫੀਲਾ ਤੂਫਾਨ ਮੰਨਿਆ ਜਾ ਰਿਹਾ ਹੈ। America ਦੇ ਕਈ ਰਾਜ ਪਿਛਲੇ ਦੋ ਮਹੀਨਿਆਂ ਤੋਂ ਤੇਜ਼ ਠੰਡੀਆਂ ਹਵਾਵਾਂ ਨਾਲ ਜੂਝ ਰਹੇ ਸਨ। ਧਰੁਵੀ ਵੋਰਟੈਕਸ ਵਿੱਚ ਹਵਾਵਾਂ ਘੜੀ ਦੀ ਉਲਟ ਦਿਸ਼ਾ 'ਚ ਵਗਦੀਆਂ ਨੇ। ਆਪਣੀ ਭੂ-ਵਿਗਿਆਨਕ ਬਣਤਰ ਦੇ ਕਾਰਨ ਪੋਲਰ ਵੋਰਟੈਕਸ ਆਮ ਤੌਰ ਤੇ ਧਰੁਵੀ ਉੱਤਰੀ ਦੇ ਆਲੇ-ਦੁਆਲੇ ਘੁੰਮਦਾ ਹੈ, ਪਰ ਜਦੋਂ ਇਹ ਦੱਖਣ ਵੱਲ ਵੱਧਦਾ ਹੈ ਤਾਂ ਇਹ America, ਯੂਰਪ ਤੇ ਏਸ਼ੀਆ ਲਈ ਭਾਰੀ ਠੰਡ ਲਿਆਉਂਦਾ ਹੈ। ਕੁਝ ਖੋਜਾਂ ਤੋਂ ਪਤਾ ਲੱਗਾ ਹੈ ਕਿ ਪਿਛਲੇ ਕੁਝ ਸਾਲਾਂ 'ਚ ਆਰਕਟਿਕ ਤੇਜ਼ੀ ਨਾਲ ਗਰਮ ਹੋ ਰਿਹਾ ਹੈ, ਜਿਸ ਕਾਰਨ ਧਰੁਵੀ ਵੋਰਟੈਕਸ ਦੱਖਣ ਵੱਲ ਖਿਸਕ ਰਿਹਾ ਹੈ।
America ਦੇ ਰਾਸ਼ਟਰਪਤੀ donald Trump ਨੇ ਭਾਰਤੀ ਇਲੈਕਸ਼ਨਾਂ ਨੂੰ ਲੈ ਕੇ ਵੱਡੀ ਟਿੱਪਣੀ ਕਰ ਦਿੱਤੀ ਹੈ। ਦਰਅਸਲ donald Trump ਨੇ ਭਾਰਤੀ ਚੋਣਾਂ ਦੇ ਵਿੱਚ ਅਮਰੀਕੀ ਫੰਡਿੰਗ ਤੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਜਦੋਂ Modi ਦਾ ਇੰਨਾ ਸਤਿਕਾਰ ਕੀਤਾ ਜਾਂਦਾ ਹੈ ਤਾਂ ਤੁਸੀਂ ਉਹਨਾਂ ਨੂੰ ਇੱਕ ਸੌ ਬਿਆਸੀ ਕਰੋੜ ਰੁਪਏ ਕਿਉਂ ਦੇ ਰਹੇ ਹੋ? ਭਾਰਤ ਦੇ ਕੋਲ ਪਹਿਲਾਂ ਹੀ ਬਹੁਤ ਸਾਰਾ ਪੈਸਾ ਹੈ, ਅਜਿਹਾ ਰਾਸ਼ਟਰਪਤੀ donald Trump ਦਾ ਕਹਿਣਾ ਹੈ। ਅਮਰੀਕੀ ਰਾਸ਼ਟਰਪਤੀ donald Trump ਨੇ ਭਾਰਤ 'ਚ VOTING ਵਧਾਉਣ ਲਈ ਪ੍ਰਾਪਤ ਇੱਕ ਸੌ ਬਿਆਸੀ ਕਰੋੜ ਰੁਪਏ ਦੇ ਫੰਡਿੰਗ ਤੇ ਸਵਾਲ ਖੜ੍ਹੇ ਕੀਤੇ ਨੇ। ਮੰਗਲਵਾਰ ਨੂੰ ਮੀਡੀਆ ਨਾਲ ਗੱਲ ਕਰਦੇ ਹੋਏ Trump ਨੇ ਕਿਹਾ ਕਿ ਅਸੀਂ ਭਾਰਤ ਨੂੰ ਇੱਕੀ ਮਿਲੀਅਨ ਅਮਰੀਕੀ ਡਾਲਰ ਕਿਉਂ ਦੇ ਰਹੇ ਹਾਂ? ਉਸ ਕੋਲ ਬਹੁਤ ਪੈਸਾ ਹੈ। ਭਾਰਤ ਦੁਨੀਆ ਦੇ ਸਭ ਤੋਂ ਵੱਧ ਟੈਰਿਫ ਲਗਾਉਣ ਵਾਲੇ ਦੇਸ਼ਾਂ 'ਚੋਂ ਇੱਕ ਹੈ, ਖਾਸ ਕਰਕੇ ਸਾਡੇ ਲਈ। ਮੈਂ ਭਾਰਤ ਅਤੇ ਇਸ ਦੇ ਪ੍ਰਧਾਨ ਮੰਤਰੀ ਦਾ ਸਤਿਕਾਰ ਕਰਦਾ, ਪਰ ਇੱਕ ਸੌ ਬਿਆਸੀ ਕਰੋੜ ਕਿਉਂ? Trump ਦੇ ਸਹਿਯੋਗੀ ਐਲਨ ਮਸਕ ਨੇ ਸ਼ਨੀਵਾਰ ਨੂੰ ਭਾਰਤ ਨੂੰ ਦਿੱਤੀ ਜਾਣ ਵਾਲੀ ਇੱਕ ਸੌ ਬਿਆਸੀ ਕਰੋੜ ਰੁਪਏ ਦੀ ਫੰਡਿੰਗ ਰੱਦ ਕਰ ਦਿੱਤੀ। ਮਸਕ ਦੀ ਅਗਵਾਈ ਵਾਲੇ ਸਰਕਾਰੀ ਕੁਸ਼ਲਤਾ ਵਿਭਾਗ ਨੇ ਸ਼ਨੀਵਾਰ ਨੂੰ ਇਹ ਫੈਸਲਾ ਲਿਆ। ਡੀਓਜੀ ਨੇ ਇੱਕ ਸੂਚੀ ਜਾਰੀ ਕੀਤੀ ਹੈ। ਇਸ ਵਿੱਚ ਵਿਭਾਗ ਵੱਲੋਂ ਪੰਦਰਾਂ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਫੰਡਿੰਗ ਰੱਦ ਕਰ ਦਿੱਤੀ ਗਈ ਹੈ। ਇਹਨਾਂ ਵਿੱਚੋਂ ਇੱਕ ਪ੍ਰੋਗਰਾਮ ਦੁਨੀਆ ਭਰ 'ਚ ਚੋਣ ਪ੍ਰਕਿਰਿਆ ਨੂੰ ਮਜ਼ਬੂਤ ਕਰਨਾ ਹੈ, ਜਿਸ ਲਈ ਬਿਆਲੀ ਸੌ ਕਰੋੜ ਰੁਪਏ ਦਾ ਫੰਡ ਜਾਰੀ ਹੈ। ਇਸ ਫੰਡ 'ਚ ਭਾਰਤ ਦਾ ਹਿੱਸਾ ਇੱਕ ਸੌ ਬਿਆਸੀ ਕਰੋੜ ਰੁਪਏ ਹੈ। ਭਾਜਪਾ ਨੇਤਾ ਅਮਿਤ ਮਾਲਵੀਆ ਨੇ ਡੀਓਜੀ ਦੇ ਫੈਸਲੇ ਤੇ ਪ੍ਰਤੀਕਿਰਿਆ ਦਿੱਤੀ ਹੈ। ਇਸ 'ਚ ਉਸਨੇ ਭਾਰਤੀ ਚੋਣਾਂ 'ਚ ਇੱਕ ਸੌ ਬਿਆਸੀ ਕਰੋੜ ਰੁਪਏ ਦੇ ਫੰਡਿੰਗ ਤੇ ਸਵਾਲ ਚੁੱਕੇ ਨੇ। ਉਹਨਾਂ ਪੋਸਟ ਪਾ ਕੇ ਕਿਹਾ ਹੈ ਕਿ ਵੋਟਰਾਂ ਦੀ ਗਿਣਤੀ ਵਧਾਉਣ ਲਈ ਇੱਕੀ ਮਿਲੀਅਨ ਡਾਲਰ, ਇਹ ਦੇਸ਼ ਦੀ ਚੋਣ ਪ੍ਰਕਿਰਿਆ ਵਿੱਚ ਸਪਸ਼ਟ ਤੌਰ ਤੇ ਬਾਹਰੀ ਦਖਲਅੰਦਾਜ਼ੀ ਹੈ। ਇਸ ਫੰਡ ਤੋਂ ਕਿਸ ਨੂੰ ਲਾਭ ਹੋਵੇਗਾ? ਜ਼ਾਹਰ ਹੈ ਕਿ ਇਸ ਨਾਲ ਸੱਤਾਧਾਰੀ ਪਾਰਟੀ ਨੂੰ ਕੋਈ ਲਾਭ ਨਹੀਂ ਹੋਵੇਗਾ। ਇੱਕ ਹੋਰ ਪੋਸਟ ਦੇ ਵਿੱਚ ਅਮਿਤ ਮਾਲਵੀਆ ਨੇ ਕਾਂਗਰਸ ਪਾਰਟੀ ਅਤੇ ਜਾਰਜ ਸੋਰੋਸ ਤੇ ਭਾਰਤੀ ਚੋਣਾਂ 'ਚ ਦਖਲ ਦੇਣ ਦਾ ਦੋਸ਼ ਲਗਾਇਆ ਹੈ। ਮਾਲਵੀਆ ਨੇ ਸੋਰੋਸ ਨੂੰ ਗਾਂਧੀ ਪਰਿਵਾਰ ਦਾ ਇੱਕ ਜਾਣਿਆ ਪਛਾਣਿਆ ਸਾਥੀ ਦੱਸਿਆ ਹੈ। ਮਾਲਵੀਆ ਨੇ ਐਕਸ ਦੇ ਉੱਤੇ ਲਿਖਿਆ ਹੈ ਕਿ ਦੋ ਹਜ਼ਾਰ ਬਾਰਾਂ 'ਚ ਐਸ ਵਾਈ ਕੁਰੈਸ਼ੀ ਦੀ ਅਗਵਾਈ ਵਿੱਚ ਚੋਣ ਕਮਿਸ਼ਨ ਨੇ International Foundation for Electoral Systems ਨਾਲ ਇੱਕ ਸਮਝੌਤਾ ਪੱਤਰ ਤੇ ਹਸਤਾਖਰ ਕੀਤੇ ਸਨ। ਇਹ ਸੰਸਥਾ ਜਾਰਜ ਸੋਰੋਸ ਦੀ ਓਪਨ ਸੁਸਾਇਟੀ ਫਾਊਂਡੇਸ਼ਨ ਨਾਲ ਜੁੜੀ ਹੋਈ ਹੈ। ਇਸ ਨੂੰ ਮੁੱਖ ਤੌਰ ਤੇ ਯੂ ਐਸ ਏਡ ਤੋਂ ਵਿੱਤੀ ਸਹਾਇਤਾ ਮਿਲਦੀ ਹੈ। ਡੀਓਜੀ ਦੁਆਰਾ ਜਾਰੀ ਕੀਤੀ ਗਈ ਸੂਚੀ ਵਿੱਚ ਬੰਗਲਾਦੇਸ਼ ਨੂੰ ਦੋ ਸੌ ਇਕਵੰਜਾ ਕਰੋੜ ਰੁਪਏ ਦੀ ਫੰਡਿੰਗ ਵੀ ਸ਼ਾਮਿਲ ਹੈ। ਇਹ ਫੰਡ ਬੰਗਲਾਦੇਸ਼ 'ਚ ਰਾਜਨੀਤਿਕ ਮਾਹੌਲ ਨੂੰ ਮਜ਼ਬੂਤ ਕਰਨ ਲਈ ਦਿੱਤਾ ਜਾ ਰਿਹਾ ਸੀ। ਇਹ ਫੰਡਿੰਗ ਅਜਿਹੇ ਸਮੇਂ ਤੇ ਰੋਕ ਦਿੱਤੀ ਗਈ ਹੈ ਜਦੋਂ America ਦੀ ਡੂੰਘੀ ਰਾਜ ਤੇ ਬੰਗਲਾਦੇਸ਼ 'ਚ ਸ਼ੇਖ ਹਸੀਨਾ ਸਰਕਾਰ ਨੂੰ ਡੇਗਣ ਵਿੱਚ ਭੂਮਿਕਾ ਨਿਭਾਉਣ ਦਾ ਸ਼ੱਕ ਕੀਤਾ ਜਾ ਰਿਹਾ ਹੈ। ਜਦੋਂ Modi ਦੀ America ਫੇਰੀ ਦੌਰਾਨ Trump ਤੋਂ ਇਸ ਬਾਰੇ ਸਵਾਲ ਕੀਤਾ ਗਿਆ ਤਾਂ ਉਹਨਾਂ ਜਵਾਬ ਦਿੱਤਾ ਕਿ ਬੰਗਲਾਦੇਸ਼ 'ਚ ਸੱਤਾ ਤਬਦੀਲੀ 'ਚ America ਦੀ ਕੋਈ ਭੂਮਿਕਾ ਨਹੀਂ ਹੈ। ਹਾਲਾਂਕਿ ਇਹ ਸਪਸ਼ਟ ਨਹੀਂ ਹੈ ਕਿ Trump ਭਾਰਤ ਵੱਲੋਂ ਕਿਸ ਕੰਮ ਦਾ ਹਵਾਲਾ ਦੇ ਰਹੇ ਸਨ। ਇਸ ਤੋਂ ਬਾਅਦ pm modi ਅਤੇ Trump ਦੀ ਮੁਲਾਕਾਤ ਹੋਈ, ਜਿਸ 'ਚ ਦੋਵਾਂ ਦੇਸ਼ਾਂ ਨੇ ਬੰਗਲਾਦੇਸ਼ ਦੀ ਸਥਿਤੀ ਤੇ ਵੀ ਚਰਚਾ ਕੀਤੀ। America ਨੇ Adani ਮਾਮਲੇ ਦੇ ਵਿੱਚ ਭਾਰਤ ਤੋਂ ਹੁਣ ਮਦਦ ਮੰਗ ਲਈ ਹੈ। ਦਰਅਸਲ ਗੌਤਮ Adani ਅਤੇ ਸਾਗਰ Adani ਨੂੰ ਨੋਟਿਸ ਭੇਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਕਾਨੂੰਨ ਮੰਤਰਾਲੇ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
America ਨੇ Adani ਵਿਰੁੱਧ ਧੋਖਾਧੜੀ ਅਤੇ ਰਿਸ਼ਵਤਖੋਰੀ ਨਾਲ ਸੰਬੰਧਿਤ ਮਾਮਲੇ 'ਚ ਭਾਰਤ ਸਰਕਾਰ ਤੋਂ ਮਦਦ ਮੰਗੀ ਹੈ। ਅਮਰੀਕੀ ਪ੍ਰਤੀਭੂਤੀਆਂ ਅਤੇ ਐਕਸਚੇਂਜ ਕਮਿਸ਼ਨ ਨੇ ਨਿਊਯਾਰਕ ਦੀ ਸੰਘੀ ਅਦਾਲਤ ਨੂੰ ਦੱਸਿਆ ਹੈ ਕਿ ਰਿਸ਼ਵਤ ਮਾਮਲੇ 'ਚ ਗੌਤਮ Adani ਅਤੇ ਸਾਗਰ Adani ਨੂੰ ਨੋਟਿਸ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਐਸਈਸੀ ਨੇ ਮੰਗਲਵਾਰ ਨੂੰ ਅਦਾਲਤ ਨੂੰ ਦੱਸਿਆ ਹੈ ਕਿ ਉਦਯੋਗਪਤੀ ਗੌਤਮ Adani ਅਤੇ ਉਹਨਾਂ ਦੇ ਭਤੀਜੇ ਸਾਗਰ Adani ਭਾਰਤ 'ਚ ਮੌਜੂਦ ਨੇ। ਭਾਰਤੀ ਅਧਿਕਾਰੀਆਂ ਤੋਂ ਉਹਨਾਂ ਨੂੰ ਨੋਟਿਸ ਦੇਣ ਲਈ ਮਦਦ ਮੰਗੀ ਗਈ ਹੈ। ਇਸ ਲਈ ਭਾਰਤ ਦੇ ਕਾਨੂੰਨ ਮੰਤਰਾਲੇ ਨਾਲ ਸੰਪਰਕ ਕੀਤਾ ਜਾ ਰਿਹਾ ਹੈ। ਦਰਅਸਲ ਕਾਰੋਬਾਰੀ ਗੌਤਮ Adani ਸਣੇ ਅੱਠ ਲੋਕਾਂ ਤੇ ਭਾਰਤ ਵਿੱਚ ਨਵਿਆਉਣਯੋਗ ਊਰਜਾ ਪ੍ਰੋਜੈਕਟਾਂ ਨੂੰ ਧੋਖਾਧੜੀ ਨਾਲ ਹਾਸਲ ਕਰਨ ਦਾ ਦੋਸ਼ ਹੈ। ਇਸ ਪ੍ਰੋਜੈਕਟ ਨੂੰ ਪ੍ਰਾਪਤ ਕਰਨ ਲਈ ਉਸਨੇ ਦੋ ਹਜ਼ਾਰ ਕਰੋੜ ਰੁਪਏ ਦੀ ਰਿਸ਼ਵਤ ਦੇਣ ਦੀ ਯੋਜਨਾ ਬਣਾਈ ਸੀ। ਇਸ ਮਾਮਲੇ 'ਚ ਚੌਵੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਨਿਊਯਾਰਕ ਦੀ ਸੰਘੀ ਅਦਾਲਤ ਦੇ ਵਿੱਚ ਇੱਕ ਕੇਸ ਦਾਇਰ ਕੀਤਾ ਗਿਆ ਸੀ। ਇਹ ਧੋਖਾਧੜੀ ਦਾ ਮਾਮਲਾ Adani ਗਰੁੱਪ ਦੀ company Adani green energy limited ਅਤੇ ਇੱਕ ਹੋਰ ਫਰਮ ਨਾਲ ਸੰਬੰਧਿਤ ਸੀ। ਦੋਸ਼ ਇਹ ਸੀ ਕਿ Adani ਅਤੇ ਹੋਰਾਂ ਨੇ ਅਮਰੀਕੀ ਨਿਵੇਸ਼ਕਾਂ ਅਤੇ ਬੈਂਕਾਂ ਨੂੰ ਝੂਠ ਬੋਲ ਕੇ ਪੈਸਾ ਇਕੱਠਾ ਕੀਤਾ। ਫਿਰ ਪ੍ਰੋਜੈਕਟ ਪ੍ਰਾਪਤ ਕਰਨ ਲਈ ਉਸਨੇ ਸਰਕਾਰੀ ਅਧਿਕਾਰੀਆਂ ਨੂੰ ਢਾਈ ਸੌ ਮਿਲੀਅਨ ਡਾਲਰ ਯਾਨੀ ਲਗਭਗ ਦੋ ਹਜ਼ਾਰ ਉਨੱਤੀ ਕਰੋੜ ਰੁਪਏ ਰਿਸ਼ਵਤ ਦੇਣ ਦੀ ਯੋਜਨਾ ਬਣਾਈ। ਚਾਰਜਸ਼ੀਟ ਦੇ ਅਨੁਸਾਰ ਇਹ ਅਮਰੀਕੀ ਵਿਦੇਸ਼ੀ ਭ੍ਰਿਸ਼ਟ ਅਭਿਆਸ ਐਕਟ ਦੀ ਉਲੰਘਣਾ ਹੈ। ਖਾਸ ਗੱਲ ਇਹ ਹੈ ਕਿ ਅਮਰੀਕੀ ਨਿਆਂ ਵਿਭਾਗ ਦੇ ਦਸਤਾਵੇਜ਼ ਵਿੱਚ ਰਿਸ਼ਵਤ ਦੀ ਪੇਸ਼ਕਸ਼ ਅਤੇ ਯੋਜਨਾਬੰਦੀ ਦਾ ਜ਼ਿਕਰ ਹੈ। ਇਹ ਨਹੀਂ ਕਿਹਾ ਜਾਂਦਾ ਕਿ ਰਿਸ਼ਵਤ ਦਿੱਤੀ ਗਈ ਸੀ। ਇਸ ਮਾਮਲੇ ਦੀ ਸੁਣਵਾਈ ਵੀਹ ਨਵੰਬਰ ਦੋ ਹਜ਼ਾਰ ਚੌਵੀ ਨੂੰ ਅਦਾਲਤ 'ਚ ਹੋਈ ਤੇ ਇਹ ਮਾਮਲਾ ਸਾਹਮਣੇ ਆਇਆ। Adani ਗਰੁੱਪ ਨੇ ਬਹੁਤ ਸਾਰੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ ਸੀ। ਇੱਕੀ ਨਵੰਬਰ ਨੂੰ ਜਾਰੀ ਇੱਕ ਬਿਆਨ 'ਚ ਸਮੂਹ ਨੇ ਕਿਹਾ ਸੀ ਕਿ Adani ਗ੍ਰੀਨ ਐਨਰਜੀ ਲਿਮਟਿਡ ਦੇ ਡਾਇਰੈਕਟਰਾਂ ਵਿਰੁੱਧ ਸੰਯੁਕਤ ਰਾਜ ਦੇ ਨਿਆਂ ਵਿਭਾਗ ਅਤੇ ਸੰਯੁਕਤ ਰਾਜ ਪ੍ਰਤੀਭੂਤੀਆਂ ਅਤੇ ਐਕਸਚੇਂਜ ਕਮਿਸ਼ਨ ਦੁਆਰਾ ਲਗਾਏ ਗਏ ਦੋਸ਼ ਬੇਬੁਨਿਆਦ ਨੇ। ਅਸੀਂ ਉਹਨਾਂ ਦਾ ਖੰਡਨ ਕਰਦੇ ਹਾਂ। ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ Adani ਦੀ ਕੁੱਲ ਜਾਇਦਾਦ ਇੱਕ ਦਸ਼ਮਲਵ ਸਿਫਰ ਦੋ ਲੱਖ ਕਰੋੜ ਰੁਪਏ ਘਟ ਗਈ ਸੀ। ਇਸ ਦੌਰਾਨ ਕੀਨੀਆ ਨੇ Adani ਸਮੂਹ ਨਾਲ ਬਿਜਲੀ ਟਰਾਂਸਮਿਸ਼ਨ ਅਤੇ ਹਵਾਈ ਅੱਡੇ ਦੇ ਵਿਸਥਾਰ ਸੌਦੇ ਨੂੰ ਰੱਦ ਕਰ ਦਿੱਤਾ। ਦੋਵੇਂ ਸੌਦੇ ਇੱਕੀ ਹਜ਼ਾਰ ਚਾਰ ਸੌ ਬਾਈ ਕਰੋੜ ਰੁਪਏ ਦੇ ਸਨ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। America ਦੇ ਛੇ ਰਾਜਾਂ 'ਚ ਆਇਆ ਹੜ੍ਹ, ਪੰਦਰਾਂ ਲੋਕਾਂ ਦੀ ਹੋਈ ਮੌਤ, ਸਖਤ ਠੰਡ ਦੇ ਨਾਲ ਜੂਝ ਰਹੇ ਨੌਂ ਕਰੋੜ ਅਮਰੀਕੀ ਲੋਕ। Trump ਨੇ ਭਾਰਤੀ ਚੋਣਾਂ 'ਚ ਅਮਰੀਕੀ ਫੰਡਿੰਗ ਤੇ ਚੁੱਕੇ ਸਵਾਲ, ਕਿਹਾ Modi ਨੂੰ ਕਿਉਂ ਦਿੱਤੇ ਜਾ ਰਹੇ ਇੱਕ ਸੌ ਬਿਆਸੀ ਕਰੋੜ ਰੁਪਏ। Adani ਮਾਮਲੇ ਦੇ ਵਿੱਚ America ਨੇ ਭਾਰਤ ਤੋਂ ਮੰਗੀ ਮਦਦ, ਕਾਨੂੰਨ ਮੰਤਰਾਲੇ ਨਾਲ ਕੀਤਾ ਜਾ ਰਿਹਾ ਸੰਪਰਕ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।